ਚਾਨਣ ਸਿੰਘ ਮੇਰਾ ਨਾਂ ਜੀ, ਪਿੰਡ ਨਵੇਂ ਜੀਰੇ ਰਹਿਣ ਵਾਲਾ ਜੀ। ਮੈਂ ਇੱਥੋਂ ਗਿਆ ਕਿ ਨਹੀਂ ਮਾਰੀ ਮਾਂ ਨੂੰ ਮਿਲ ਕੇ ਆਉਣਾ, ਚੋਲੇ ਗਿਆ 1.5 ਸਾਲ ਪਿੱਛੋਂ ਆ, ਨਾਲ ਹੀ ਮੱਲੋਗਾ ਚੋਲਾ ਮਹੂ ਰੋਡ ਤੇ ਆ ਰਹੇ। ਉਧਰੋਂ ਆਉਂਦੇ ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਫੋਨ ਗਿਆ ਕੀ ਵੱਜਾ ਕੀ ਨਹੀਂ ਵੱਜਾਗਾ। ਚੋਰੀ ਥਾਂ ਤੇ ਡੈਥ ਹੋ ਗਈ ਮੁੰਡੇ ਦੇ, ਦੋ ਮੋਢਾ ਟੁੱਟ ਗਿਆ, ਲੱਤ ਦੋ ਥਾਂ ਟੁੱਟ ਗਈ ਆ। ਗੱਡੀ ਆਈ ਕੋਈ, ਇਹ ਨਹੀਂ ਪਤਾ ਮੈਨੂੰ ਗੱਡੀ ਕਿਹੜੀ ਆਈ, ਵਰਨਾ ਗੱਡੀ ਆਈ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਕੀ ਕਰਨੀ ਆ, ਸਾਡਾ ਜੀ ਰੋਕਿਆ, ਮੰਗ ਅਸੀਂ ਕਰਨੀ।
ਸਿੰਘ ਸਰਪੰਚ ਪਿੰਡ ਨਵਾਂ ਜੀਰਾ, ਜੋ ਅੱਜ accident ਹੋਇਆ ਮੇਰੇ ਪਿੰਡ ਦੇ ਬੰਦਿਆਂ ਦਾ ਹੋਇਆ ਜੀ। ਵਰਿੰਦਰ ਸਿੰਘ ਤੋਂ ਉਹਦੀ ਮਾਤਾ ਦਾ accident ਹੋਇਆ ਆ, ਜੋ ਕਿ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ ਆ ਤੇ ਵਰਿੰਦਰ ਸਿੰਘ ਕਾਫੀ ਸੀਰੀਅਸ ਹੈ ਤੇ ਉਹਨੂੰ ਜੀਰਾ ਹਸਪਤਾਲ ਤੋਂ ਰੈਫਰ ਕਰ ਦਿੱਤਾ ਗਿਆ ਆ।
ਹਾਂਜੀ, ਸਾਡੇ ਕੋਲ ਤਕਰੀਬਨ 3:50 ਤੇ ਦੋ accident ਕੇਸ ਐਮਰਜੈਂਸੀ ਦੇ ਵਿੱਚ ਆਏ ਸੀ। ਇੱਕ ਲੇਡੀ ਸੀ ਜਿਹਦਾ ਨਾਮ ਸੀ ਸਿਮਰਨਜੀਤ ਕੌਰ ਤੇ ਇੱਕ ਲੜਕਾ ਸੀਗਾ ਜਿਹਦਾ ਨਾਮ ਸੀ ਗੁਰਵਿੰਦਰ ਸਿੰਘ। ਤੇ ਮੌਕੇ ਤੇ ਐਗਜ਼ਾਮਿਨ ਕਰਨ ਤੇ ਪਤਾ ਲੱਗਿਆ ਕਿ ਲੇਡੀ ਜਿਹੜੀ ਆਈ ਆ ਉਹ ਬ੍ਰੌਡ ਡੈਡ ਆਈ ਹੈ ਸਾਡੇ ਕੋਲ, ਤੇ ਜਿਹੜਾ ਲੜਕਾ ਆਇਆ ਸੀ ਉਹਦੀ ਹਾਲਤ ਵੀ ਕਾਫੀ ਸੀਰੀਅਸ ਸੀ। ਅਸੀਂ ਪੁਲਿਸ ਇਨਫੋਰਮੇਸ਼ਨ ਭੇਜ ਕੇ ਦੋਨਾਂ ਦੀ ਤੇ ਅਸੀਂ ਮੌਕੇ ਸ਼ਿਫਟ ਕਰਵਾਤਾ ਤੇ ਲੜਕੇ ਨੂੰ ਅਸੀਂ ਮੌਕੇ ਤੇ ਫਸਟ ਏਡ ਦੇ ਕੇ, ਫਲੂਇਡ ਵਗੈਰਾ ਸਟਾਰਟ ਕਰਕੇ, ਇੰਜੈਕਸ਼ਨ ਵਗੈਰਾ ਦੇ ਕੇ ਨਾਲ ਦੀ ਨਾਲ 108 ਤੇ ਰੈਫਰ ਫਰੀਦਕੋਟ ਕਰ ਦਿੱਤਾ ਗਿਆ ਹੈ ਤਾਂ ਕਿ ਉਹਦੀ ਜਾਨ ਬਚਾਈ ਜਾ ਸਕੇ।
ਕਿਸ ਜਗ੍ਹਾ ਦੇ ਸੀਗੇ ਰਹਿਣ ਵਾਲੇ?
ਇਹ ਨਵੇਂ ਜੀਰੇ ਦੇ ਰਹਿਣ ਵਾਲੇ ਸੀ ਜੀ। ਇਹਨਾਂ ਦਾ accident makhu ਰੋਡ ਤੇ ਟਾਟਾ ਏਜੰਸੀ ਦੇ ਕੋਲ ਹੋਇਆ।
ਜੀਰਾ ਹਸਪਤਾਲ ਦੇ ਵਿੱਚ ਬਾਹਰ ਖੜੇ ਆ। ਇੱਥੇ ਇੱਕ ਬੜੀ ਦੁਖਦਾਈ ਘਟਨਾ ਵਾਪਰੀ। ਬੀਬੀ ਦੀ ਇੱਕ ਦੀ ਮੌਤ ਹੋ ਗਈ ਤੇ ਨੌਜਵਾਨ ਦੇ ਇੱਕ ਲੱਤਾਂ ਟੁੱਟ ਗਈਆਂ ਤੇ ਸੜਕ ਦੇ ਵਿੱਚ accident ਹੋਇਆ। ਅੱਜ ਉਹ ਪਰਿਵਾਰ, ਗਰੀਬ ਪਰਿਵਾਰ ਕੁਰਲਾ ਰਿਹਾ ਤੇ ਇੱਥੇ ਅਸੀਂ 2 ਘੰਟੇ ਤੋਂ ਖੜੇ ਆ ਮੌਜੂਦ। ਇੱਥੇ ਕੋਈ ਵੀ ਸੜਕ ਸੁਰੱਖਿਆ ਫੋਰਸ ਦਾ ਜਾਂ ਸਾਨੂੰ ਕੋਈ ਨਹੀਂ ਮਿਲਿਆ। 2 ਘੰਟੇ ਬਾਅਦ ਐਂਬੂਲੈਂਸ ਮਿਲੀ ਹੈ ਤਾਂ ਹੁਣ ਤੋਰੀ ਆ ਤੇ ਉਹ ਮੁੰਡਾ ਜਿਹੜਾ ਜਿਹਦੇ ਸੱਟ ਵੱਜੀ ਬੜਾ ਕੁਰਲਾ ਰਿਹਾ ਸੀ। ਅਸੀਂ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੇ ਆ। ਪਰਿਵਾਰ ਦੇ ਨਾਲ ਜਿਹੜੀ ਜਥੇਬੰਦੀ ਆ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਕੋਈ ਵੀ ਦੁੱਖ ਤਕਲੀਫ ਹੋਊਗੀ, bharti kissan union kadian ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਜੇ ਅਸੀਂ ਉਸ ਭੈਣ ਨੂੰ ਵਾਪਸ ਤਾਂ ਨਹੀਂ ਉਹਦੇ ਵਿੱਚ ਉਹਨੂੰ ਵਾਪਸ ਨਹੀਂ ਲਿਆ ਸਕਦੇ, ਪਰ ਇਹਦੇ ਨਾਲ ਜੋ ਵੀ ਸਾਡੀ ਮਦਦ ਹੋਊ, ਅਸੀਂ ਇਹਨਾਂ ਦੇ ਨਾਲ ਇਹਦੇ ਨਾਲ ਸਹਿਮਤ ਹਾਂ bharti kissan union kadian.
ਚਾਨਣ ਸਿੰਘ ਮੇਰਾ ਨਾਂ ਜੀ, ਪਿੰਡ ਨਵੇਂ ਜੀਰੇ ਰਹਿਣ ਵਾਲਾ ਜੀ। ਮੈਂ ਇੱਥੋਂ ਗਿਆ ਕਿ ਨਹੀਂ ਮਾਰੀ ਮਾਂ ਨੂੰ ਮਿਲ ਕੇ ਆਉਣਾ, ਚੋਲੇ ਗਿਆ 1.5 ਸਾਲ ਪਿੱਛੋਂ ਆ, ਨਾਲ ਹੀ ਮੱਲੋਗਾ ਚੋਲਾ ਮਹੂ ਰੋਡ ਤੇ ਆ ਰਹੇ। ਉਧਰੋਂ ਆਉਂਦੇ ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਫੋਨ ਗਿਆ ਕੀ ਵੱਜਾ ਕੀ ਨਹੀਂ ਵੱਜਾਗਾ। ਚੋਰੀ ਥਾਂ ਤੇ ਡੈਥ ਹੋ ਗਈ ਮੁੰਡੇ ਦੇ, ਦੋ ਮੋਢਾ ਟੁੱਟ ਗਿਆ, ਲੱਤ ਦੋ ਥਾਂ ਟੁੱਟ ਗਈ ਆ। ਗੱਡੀ ਆਈ ਕੋਈ, ਇਹ ਨਹੀਂ ਪਤਾ ਮੈਨੂੰ ਗੱਡੀ ਕਿਹੜੀ ਆਈ, ਵਰਨਾ ਗੱਡੀ ਆਈ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਕੀ ਕਰਨੀ ਆ, ਸਾਡਾ ਜੀ ਰੋਕਿਆ, ਮੰਗ ਅਸੀਂ ਕਰਨੀ।
ਸਿੰਘ ਸਰਪੰਚ ਪਿੰਡ ਨਵਾਂ ਜੀਰਾ, ਜੋ ਅੱਜ accident ਹੋਇਆ ਮੇਰੇ ਪਿੰਡ ਦੇ ਬੰਦਿਆਂ ਦਾ ਹੋਇਆ ਜੀ। ਵਰਿੰਦਰ ਸਿੰਘ ਤੇ ਉਹਦੀ ਮਾਤਾ ਦਾ accident ਹੋਇਆ ਆ, ਜੋ ਕਿ ਉਹਨਾਂ ਦੀ ਮਾਤਾ ਦੀ ਡੈਥ ਹੋ ਗਈ ਆ ਤੇ ਵਰਿੰਦਰ ਸਿੰਘ ਕਾਫੀ ਸੀਰੀਅਸ ਹੈ ਤੇ ਉਹਨੂੰ ਜੀਰਾ ਹਸਪਤਾਲ ਤੋਂ ਰੈਫਰ ਕਰ ਦਿੱਤਾ ਗਿਆ ਆ।
ਹਾਂਜੀ, ਸਾਡੇ ਕੋਲ ਤਕਰੀਬਨ 3:50 ਤੇ ਦੋ accident ਕੇਸ ਐਮਰਜੈਂਸੀ ਦੇ ਵਿੱਚ ਆਏ ਸੀ। ਇੱਕ ਲੇਡੀ ਸੀ ਜਿਹਦਾ ਨਾਮ ਸੀ ਸਿਮਰਨਜੀਤ ਕੌਰ ਤੇ ਇੱਕ ਲੜਕਾ ਸੀਗਾ ਜਿਹਦਾ ਨਾਮ ਸੀ ਗੁਰਵਿੰਦਰ ਸਿੰਘ। ਤੇ ਮੌਕੇ ਤੇ ਐਗਜ਼ਾਮਿਨ ਕਰਨ ਤੇ ਪਤਾ ਲੱਗਿਆ ਕਿ ਲੇਡੀ ਜਿਹੜੀ ਆਈ ਆ ਉਹ ਬ੍ਰੌਡ ਡੈਡ ਆਈ ਹੈ ਸਾਡੇ ਕੋਲ ਤੇ ਜਿਹੜਾ ਲੜਕਾ ਆਇਆ ਸੀ ਉਹਦੀ ਹਾਲਤ ਵੀ ਕਾਫੀ ਸੀਰੀਅਸ ਸੀ। ਅਸੀਂ ਪੁਲਿਸ ਇਨਫੋਰਮੇਸ਼ਨ ਭੇਜ ਕੇ ਦੋਨਾਂ ਦੀ ਤੇ ਅਸੀਂ ਮੋਰਚਰੀ ਸ਼ਿਫਟ ਕਰਵਾਤਾ ਤੇ ਲੜਕੇ ਨੂੰ ਅਸੀਂ ਮੌਕੇ ਤੇ ਫਸਟ ਏਡ ਦੇ ਕੇ, ਫਲੂਇਡ ਵਗੈਰਾ ਸਟਾਰਟ ਕਰਕੇ, ਇੰਜੈਕਸ਼ਨ ਵਗੈਰਾ ਦੇ ਕੇ ਨਾਲ ਦੀ ਨਾਲ 108 ਤੇ ਰੈਫਰ ਫਰੀਦਕੋਟ ਕਰ ਦਿੱਤਾ ਗਿਆ ਹੈ ਤਾਂ ਕਿ ਉਹਦੀ ਜਾਨ ਬਚਾਈ ਜਾ ਸਕੇ। ਇਹ ਨਵੇਂ ਜੀਰੇ ਦੇ ਰਹਿਣ ਵਾਲੇ ਸੀ ਜੀ। ਇਹਨਾਂ ਦਾ accident makhu ਰੋਡ ਤੇ ਟਾਟਾ ਏਜੰਸੀ ਦੇ ਕੋਲ ਹੋਇਆ।
ਜੀਰਾ ਹਸਪਤਾਲ ਦੇ ਵਿੱਚ ਬਾਹਰ ਖੜੇ ਆ। ਇੱਥੇ ਇੱਕ ਬੜੀ ਦੁਖਦਾਈ ਘਟਨਾ ਵਾਪਰੀ। ਬੀਬੀ ਦੀ ਇੱਕ ਦੀ ਮੌਤ ਹੋ ਗਈ ਤੇ ਨੌਜਵਾਨ ਦੇ ਇੱਕ ਲੱਤਾਂ ਟੁੱਟ ਗਈਆਂ ਤੇ ਸੜਕ ਦੇ ਵਿੱਚ accident ਹੋਇਆ। ਅੱਜ ਉਹ ਪਰਿਵਾਰ, ਗਰੀਬ ਪਰਿਵਾਰ ਕੁਰਲਾ ਰਿਹਾ ਤੇ ਇੱਥੇ ਅਸੀਂ 2 ਘੰਟੇ ਤੋਂ ਖੜੇ ਆ ਮੌਜੂਦ। ਇੱਥੇ ਕੋਈ ਵੀ ਸੜਕ ਸੁਰੱਖਿਆ ਫੋਰਸ ਦਾ ਜਾਂ ਸਾਨੂੰ ਕੋਈ ਨਹੀਂ ਮਿਲਿਆ। 2 ਘੰਟੇ ਬਾਅਦ ਐਂਬੂਲੈਂਸ ਮਿਲੀ ਹੈ ਤਾਂ ਹੁਣ ਤੋਰੀ ਆ ਤੇ ਉਹ ਮੁੰਡਾ ਜਿਹੜਾ ਜਿਹਦੇ ਸੱਟ ਵੱਜੀ ਬੜਾ ਕੁਰਲਾ ਰਿਹਾ ਸੀ। ਅਸੀਂ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੇ ਆ। ਪਰਿਵਾਰ ਦੇ ਨਾਲ ਜਿਹੜੀ ਜਥੇਬੰਦੀ ਆ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਕੋਈ ਵੀ ਦੁੱਖ ਤਕਲੀਫ ਹੋਊਗੀ, bharti kissan union kadian ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਜੇ ਅਸੀਂ ਉਸ ਭੈਣ ਨੂੰ ਵਾਪਸ ਤਾਂ ਨਹੀਂ ਉਹਦੇ ਵਿੱਚ ਉਹਨੂੰ ਵਾਪਸ ਨਹੀਂ ਲਿਆ ਸਕਦੇ, ਪਰ ਇਹਦੇ ਨਾਲ ਜੋ ਵੀ ਸਾਡੀ ਮਦਦ ਹੋਊ, ਅਸੀਂ ਇਹਨਾਂ ਦੇ ਨਾਲ ਇਹਦੇ ਨਾਲ ਸਹਿਮਤ ਹਾਂ bharti kissan union kadian.